ਬਟਾਲਾ police ਅਧੀਨ ਪੈਂਦੇ ਕਸਬਾ FATEHGARH CHURIAN ਸ਼ਹਿਰ 'ਚ ਸਾਈਕਲ ਵਾਲੇ ਚੋਰ ਨੇ ਪੂਰਾ ਦਹਿਸ਼ਤ ਵਾਲਾ ਮਾਹੌਲ ਬਣਾਇਆ ਹੋਇਆ ਅਤੇ ਇਹ ਚੋਰ ਸ਼ਹਿਰ ਦੇ ਗੁਰਦੁਆਰਿਆਂ ਨੂੰ ਨਿਸ਼ਾਨਾ ਬਣਾ ਰਿਹਾ। ਇਕੱਤਰ ਕੀਤੀ ਜਾਣਕਾਰੀ ਅਨੁਸਾਰ ਚੋਰ ਵੱਲੋਂ ਤਿੰਨ ਚਾਰ ਮਹੀਨੇ ਪਹਿਲਾਂ FATEHGARH CHURIAN ਦੇ ਸਾਵਨ ਵਾਲੇ ਮੁਹੱਲੇ ਸਥਿਤ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੀ ਗੋਲਕ ਤੋੜੀ ਗਈ ਸੀ, ਜਿਸ ਵਿੱਚੋਂ ਹਜ਼ਾਰਾਂ ਰੁਪਏ ਚੋਰੀ ਕਰ ਲੈ ਗਏ ਸਨ, ਪਰ ਅੱਜ ਤੱਕ ਚੋਰੀ ਦਾ ਸੁਰਾਗ ਨਹੀਂ ਮਿਲ ਸਕਿਆ। ਦੂਸਰੀ ਵਾਰਦਾਤ ਕੁਝ ਦਿਨ ਪਹਿਲਾਂ FATEHGARH CHURIAN ਦੇ ਗੈਸ ਏਜੰਸੀ ਰੋਡ ਉੱਪਰ ਸਥਿਤ ਗੁਰਦੁਆਰਾ ਸਾਧ ਸੰਗਤ ਵਿਖੇ ਵਾਪਰੀ, ਜਿੱਥੋਂ ਚੋਰ ਗੁੱਲਕ ਤੋੜ ਕੇ ਪੈਸੇ ਲੈ ਕੇ ਫਰਾਰ ਹੋ ਗਏ ਸਨ। ਫਿਰ ਕੁਝ ਦਿਨ ਬਾਅਦ FATEHGARH CHURIAN ਤੋਂ ਕੁਝ ਮੀਟਰ ਦੂਰ ਗੁਰਦੁਆਰਾ ਬਾਉਲੀ ਸਾਹਿਬ 'ਚ ਚੋਰਾਂ ਵੱਲੋਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਚੋਰ ਇਸ ਵਾਰਦਾਤ ਨੂੰ ਕਰਨ 'ਚ ਅਸਫਲ ਰਹੇ। ਬੀਤੀ ਰਾਤ ਚੋਰ ਵੱਲੋਂ FATEHGARH CHURIAN Majitha road ਵਿਖੇ ਸਥਿਤ ਗੁਰਦੁਆਰਾ ਦੁੱਖ ਨਿਵਾਰਨ ਨੂੰ ਨਿਸ਼ਾਨਾ ਬਣਾਇਆ ਗਿਆ, ਜਿੱਥੇ ਚੋਰ ਦੋ ਸਿਲੰਡਰ, ਬੈਟਰਾ, ਇਨਵਰਟਰ ਅਤੇ ਗੁੱਲਕ ਤੋੜ ਕੇ ਵਿੱਚੋਂ ਨਕਦੀ ਲੈ ਕੇ ਫਰਾਰ ਹੋ ਗਏ ਨੇ ਅਤੇ ਜਾਂਦੇ ਹੋਏ ਸੀਸੀਟੀਵੀ ਦਾ ਡੀਵੀਆਰ ਵੀ ਚੋਰੀ ਕਰ ਨਾਲ ਲੈ ਗਏ ਨੇ। ਪਰ ਅਜੇ ਤੱਕ ਗੁਰਦੁਆਰਿਆਂ 'ਚ ਹੋਈ ਚੋਰੀ ਦਾ ਕੋਈ ਸੁਰਾਗ ਨਹੀਂ ਮਿਲ ਸਕਿਆ ਅਤੇ ਨਾ ਹੀ ਅਜੇ ਤੱਕ ਕੋਈ ਚੋਰ ਫੜਿਆ ਗਿਆ। ਗੁਰਦੁਆਰਾ ਸਾਹਿਬ 'ਚ ਹੋਈ ਚੋਰੀ ਦੀ ਘਟਨਾ ਸੀਸੀਟੀਵੀ ਕੈਮਰੇ 'ਚ ਰਿਕਾਰਡ ਹੋ ਗਈ, ਜਿਸ ਵਿੱਚ ਚੋਰ ਘਟਨਾ ਨੂੰ ਅੰਜਾਮ ਦਿੰਦਾ ਹੋਇਆ ਸਾਫ਼ ਦਿਖਾਈ ਦੇ ਰਿਹਾ। ਜ਼ਿਕਰਯੋਗ ਹੈ ਕਿ ਇਹਨਾਂ 'ਚੋਂ ਕਈ ਗੁਰਦੁਆਰਿਆਂ ਦੀ ਪਹਿਲਾਂ ਵੀ ਦੋ ਦੋ ਤਿੰਨ ਤਿੰਨ ਵਾਰ ਚੋਰੀਆਂ ਹੋ ਚੁੱਕੀਆਂ ਨੇ। ਲੋਕਾਂ ਦਾ ਕਹਿਣਾ ਕਿ ਚੋਰ ਮੂੰਹ ਬੰਨ੍ਹ ਕੇ ਇੱਕ ਸਾਈਕਲ ਉੱਪਰ ਆਉਂਦਾ ਅਤੇ ਬੜੇ ਆਰਾਮ ਨਾਲ ਗੁਰਦੁਆਰਿਆਂ 'ਚ ਚੋਰੀ ਕਰਕੇ ਫਰਾਰ ਹੋ ਜਾਂਦਾ, ਜਿਸ ਦਾ ਬਾਅਦ ਵਿੱਚ ਕੋਈ ਥਹੁ ਪਤਾ ਨਹੀਂ ਲੱਗਦਾ। ਲਗਾਤਾਰ ਗੁਰਦੁਆਰਿਆਂ ਦੀ ਹੋ ਰਹੀਆਂ ਚੋਰੀਆਂ ਕਾਰਨ ਲੋਕ ਪਰੇਸ਼ਾਨ ਅਤੇ ਦੁਖੀ ਨੇ। ਗੁਰਦੁਆਰਾ ਸਾਧ ਸੰਗਤ ਮਜੀਠਾ ਰੋਡ ਦੇ ਗ੍ਰੰਥੀ ਅਤੇ ਭਾਈ ਰਾਜਨਦੀਪ ਅਤੇ ਲੋਕਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ। ਬਟਾਲਾ police ਅਧੀਨ ਪੈਂਦੇ ਕਸਬਾ FATEHGARH CHURIAN ਸ਼ਹਿਰ 'ਚ ਸਾਈਕਲ ਵਾਲੇ ਚੋਰ ਨੇ ਪੂਰਾ ਦਹਿਸ਼ਤ ਵਾਲਾ ਮਾਹੌਲ ਬਣਾਇਆ ਹੋਇਆ ਅਤੇ ਇਹ ਚੋਰ ਸ਼ਹਿਰ ਦੇ ਗੁਰਦੁਆਰਿਆਂ ਨੂੰ ਨਿਸ਼ਾਨਾ ਬਣਾ ਰਿਹਾ। ਇਕੱਤਰ ਕੀਤੀ ਜਾਣਕਾਰੀ ਅਨੁਸਾਰ ਚੋਰ ਵੱਲੋਂ ਤਿੰਨ ਚਾਰ ਮਹੀਨੇ ਪਹਿਲਾਂ FATEHGARH CHURIAN ਦੇ ਸਾਵਨ ਵਾਲੇ ਮੁਹੱਲੇ ਸਥਿਤ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੀ ਗੋਲਕ ਤੋੜੀ ਗਈ ਸੀ, ਜਿਸ ਵਿੱਚੋਂ ਹਜ਼ਾਰਾਂ ਰੁਪਏ ਚੋਰੀ ਕਰ ਲੈ ਗਏ ਸਨ, ਪਰ ਅੱਜ ਤੱਕ ਚੋਰੀ ਦਾ ਸੁਰਾਗ ਨਹੀਂ ਮਿਲ ਸਕਿਆ। ਦੂਸਰੀ ਵਾਰਦਾਤ ਕੁਝ ਦਿਨ ਪਹਿਲਾਂ FATEHGARH CHURIAN ਦੇ ਗੈਸ ਏਜੰਸੀ ਰੋਡ ਉੱਪਰ ਸਥਿਤ ਗੁਰਦੁਆਰਾ ਸਾਧ ਸੰਗਤ ਵਿਖੇ ਵਾਪਰੀ, ਜਿੱਥੋਂ ਚੋਰ ਗੁੱਲਕ ਤੋੜ ਕੇ ਪੈਸੇ ਲੈ ਕੇ ਫਰਾਰ ਹੋ ਗਏ ਸਨ। ਫਿਰ ਕੁਝ ਦਿਨ ਬਾਅਦ FATEHGARH CHURIAN ਤੋਂ ਕੁਝ ਮੀਟਰ ਦੂਰ ਗੁਰਦੁਆਰਾ ਬਾਉਲੀ ਸਾਹਿਬ 'ਚ ਚੋਰਾਂ ਵੱਲੋਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਚੋਰ ਇਸ ਵਾਰਦਾਤ ਨੂੰ ਕਰਨ 'ਚ ਅਸਫਲ ਰਹੇ। ਬੀਤੀ ਰਾਤ ਚੋਰ ਵੱਲੋਂ FATEHGARH CHURIAN Majitha road ਵਿਖੇ ਸਥਿਤ ਗੁਰਦੁਆਰਾ ਦੁੱਖ ਨਿਵਾਰਨ ਨੂੰ ਨਿਸ਼ਾਨਾ ਬਣਾਇਆ ਗਿਆ, ਜਿੱਥੇ ਚੋਰ ਦੋ ਸਿਲੰਡਰ, ਬੈਟਰਾ, ਇਨਵਰਟਰ ਅਤੇ ਗੁੱਲਕ ਤੋੜ ਕੇ ਵਿੱਚੋਂ ਨਕਦੀ ਲੈ ਕੇ ਫਰਾਰ ਹੋ ਗਏ ਨੇ ਅਤੇ ਜਾਂਦੇ ਹੋਏ ਸੀਸੀਟੀਵੀ ਦਾ ਡੀਵੀਆਰ ਵੀ ਚੋਰੀ ਕਰ ਨਾਲ ਲੈ ਗਏ ਨੇ। ਪਰ ਅਜੇ ਤੱਕ ਗੁਰਦੁਆਰਿਆਂ 'ਚ ਹੋਈ ਚੋਰੀ ਦਾ ਕੋਈ ਸੁਰਾਗ ਨਹੀਂ ਮਿਲ ਸਕਿਆ ਅਤੇ ਨਾ ਹੀ ਅਜੇ ਤੱਕ ਕੋਈ ਚੋਰ ਫੜਿਆ ਗਿਆ।
ਗੁਰਦੁਆਰਾ ਸਾਹਿਬ 'ਚ ਹੋਈ ਚੋਰੀ ਦੀ ਘਟਨਾ ਸੀਸੀਟੀਵੀ ਕੈਮਰੇ 'ਚ ਰਿਕਾਰਡ ਹੋ ਗਈ, ਜਿਸ ਵਿੱਚ ਚੋਰ ਘਟਨਾ ਨੂੰ ਅੰਜਾਮ ਦਿੰਦਾ ਹੋਇਆ ਸਾਫ਼ ਦਿਖਾਈ ਦੇ ਰਿਹਾ। ਜ਼ਿਕਰਯੋਗ ਹੈ ਕਿ ਇਹਨਾਂ 'ਚੋਂ ਕਈ ਗੁਰਦੁਆਰਿਆਂ ਦੀ ਪਹਿਲਾਂ ਵੀ ਦੋ ਦੋ ਤਿੰਨ ਤਿੰਨ ਵਾਰ ਚੋਰੀਆਂ ਹੋ ਚੁੱਕੀਆਂ ਨੇ। ਲੋਕਾਂ ਦਾ ਕਹਿਣਾ ਕਿ ਚੋਰ ਮੂੰਹ ਬੰਨ੍ਹ ਕੇ ਇੱਕ ਸਾਈਕਲ ਉੱਪਰ ਆਉਂਦਾ ਅਤੇ ਬੜੇ ਆਰਾਮ ਨਾਲ ਗੁਰਦੁਆਰਿਆਂ 'ਚ ਚੋਰੀ ਕਰਕੇ ਫਰਾਰ ਹੋ ਜਾਂਦਾ, ਜਿਸ ਦਾ ਬਾਅਦ ਵਿੱਚ ਕੋਈ ਥਹੁ ਪਤਾ ਨਹੀਂ ਲੱਗਦਾ। ਲਗਾਤਾਰ ਗੁਰਦੁਆਰਿਆਂ ਦੀ ਹੋ ਰਹੀਆਂ ਚੋਰੀਆਂ ਕਾਰਨ ਲੋਕ ਪਰੇਸ਼ਾਨ ਅਤੇ ਦੁਖੀ ਨੇ। ਗੁਰਦੁਆਰਾ ਸਾਧ ਸੰਗਤ ਮਜੀਠਾ ਰੋਡ ਦੇ ਗ੍ਰੰਥੀ ਅਤੇ ਭਾਈ ਰਾਜਨਦੀਪ ਅਤੇ ਲੋਕਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ। ਬਟਾਲਾ ਪੁਲਿਸ ਅਧੀਨ ਪੈਂਦੇ ਕਸਬਾ ਫਤਿਹਗੜ੍ਹ ਚੂੜੀਆਂ ਸ਼ਹਿਰ 'ਚ ਸਾਈਕਲ ਵਾਲੇ ਚੋਰ ਨੇ ਪੂਰਾ ਦਹਿਸ਼ਤ ਵਾਲਾ ਮਾਹੌਲ ਬਣਾਇਆ ਹੋਇਆ ਅਤੇ ਇਹ ਚੋਰ ਸ਼ਹਿਰ ਦੇ ਗੁਰਦੁਆਰਿਆਂ ਨੂੰ ਨਿਸ਼ਾਨਾ ਬਣਾ ਰਿਹਾ। ਇਕੱਤਰ ਕੀਤੀ ਜਾਣਕਾਰੀ ਅਨੁਸਾਰ ਚੋਰ ਵੱਲੋਂ ਤਿੰਨ ਚਾਰ ਮਹੀਨੇ ਪਹਿਲਾਂ ਫਤਿਹਗੜ੍ਹ ਚੂੜੀਆਂ ਦੇ ਸਾਵਨ ਵਾਲੇ ਮੁਹੱਲੇ ਸਥਿਤ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੀ ਗੋਲਕ ਤੋੜੀ ਗਈ ਸੀ, ਜਿਸ ਵਿੱਚੋਂ ਹਜ਼ਾਰਾਂ ਰੁਪਏ ਚੋਰੀ ਕਰ ਲੈ ਗਏ ਸਨ, ਪਰ ਅੱਜ ਤੱਕ ਚੋਰੀ ਦਾ ਸੁਰਾਗ ਨਹੀਂ ਮਿਲ ਸਕਿਆ। ਦੂਸਰੀ ਵਾਰਦਾਤ ਕੁਝ ਦਿਨ ਪਹਿਲਾਂ ਫਤਿਹਗੜ੍ਹ ਚੂੜੀਆਂ ਦੇ ਗੈਸ ਏਜੰਸੀ ਰੋਡ ਉੱਪਰ ਸਥਿਤ ਗੁਰਦੁਆਰਾ ਸਾਧ ਸੰਗਤ ਵਿਖੇ ਵਾਪਰੀ, ਜਿੱਥੋਂ ਚੋਰ ਗੁੱਲਕ ਤੋੜ ਕੇ ਪੈਸੇ ਲੈ ਕੇ ਫਰਾਰ ਹੋ ਗਏ ਸਨ। ਫਿਰ ਕੁਝ ਦਿਨ ਬਾਅਦ ਫਤਿਹਗੜ੍ਹ ਚੂੜੀਆਂ ਤੋਂ ਕੁਝ ਮੀਟਰ ਦੂਰ ਗੁਰਦੁਆਰਾ ਬਾਉਲੀ ਸਾਹਿਬ 'ਚ ਚੋਰਾਂ ਵੱਲੋਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਚੋਰ ਇਸ ਵਾਰਦਾਤ ਨੂੰ ਕਰਨ 'ਚ ਅਸਫਲ ਰਹੇ। ਬੀਤੀ ਰਾਤ ਚੋਰ ਵੱਲੋਂ ਫਤਿਹਗੜ੍ਹ ਚੂੜੀਆਂ ਮਜੀਠਾ ਰੋਡ ਵਿਖੇ ਸਥਿਤ ਗੁਰਦੁਆਰਾ ਦੁੱਖ ਨਿਵਾਰਨ ਨੂੰ ਨਿਸ਼ਾਨਾ ਬਣਾਇਆ ਗਿਆ, ਜਿੱਥੇ ਚੋਰ ਦੋ ਸਿਲੰਡਰ, ਬੈਟਰਾ, ਇਨਵਰਟਰ ਅਤੇ ਗੁੱਲਕ ਤੋੜ ਕੇ ਵਿੱਚੋਂ ਨਕਦੀ ਲੈ ਕੇ ਫਰਾਰ ਹੋ ਗਏ ਨੇ ਅਤੇ ਜਾਂਦੇ ਹੋਏ ਸੀਸੀਟੀਵੀ ਦਾ ਡੀਵੀਆਰ ਵੀ ਚੋਰੀ ਕਰ ਨਾਲ ਲੈ ਗਏ ਨੇ। ਪਰ ਅਜੇ ਤੱਕ ਗੁਰਦੁਆਰਿਆਂ 'ਚ ਹੋਈ ਚੋਰੀ ਦਾ ਕੋਈ ਸੁਰਾਗ ਨਹੀਂ ਮਿਲ ਸਕਿਆ ਅਤੇ ਨਾ ਹੀ ਅਜੇ ਤੱਕ ਕੋਈ ਚੋਰ ਫੜਿਆ ਗਿਆ। ਗੁਰਦੁਆਰਾ ਸਾਹਿਬ 'ਚ ਹੋਈ ਚੋਰੀ ਦੀ ਘਟਨਾ ਸੀਸੀਟੀਵੀ ਕੈਮਰੇ 'ਚ ਰਿਕਾਰਡ ਹੋ ਗਈ, ਜਿਸ ਵਿੱਚ ਚੋਰ ਘਟਨਾ ਨੂੰ ਅੰਜਾਮ ਦਿੰਦਾ ਹੋਇਆ ਸਾਫ਼ ਦਿਖਾਈ ਦੇ ਰਿਹਾ। ਜ਼ਿਕਰਯੋਗ ਹੈ ਕਿ ਇਹਨਾਂ 'ਚੋਂ ਕਈ ਗੁਰਦੁਆਰਿਆਂ ਦੀ ਪਹਿਲਾਂ ਵੀ ਦੋ ਦੋ ਤਿੰਨ ਤਿੰਨ ਵਾਰ ਚੋਰੀਆਂ ਹੋ ਚੁੱਕੀਆਂ ਨੇ। ਲੋਕਾਂ ਦਾ ਕਹਿਣਾ ਕਿ ਚੋਰ ਮੂੰਹ ਬੰਨ੍ਹ ਕੇ ਇੱਕ ਸਾਈਕਲ ਉੱਪਰ ਆਉਂਦਾ ਅਤੇ ਬੜੇ ਆਰਾਮ ਨਾਲ ਗੁਰਦੁਆਰਿਆਂ 'ਚ ਚੋਰੀ ਕਰਕੇ ਫਰਾਰ ਹੋ ਜਾਂਦਾ, ਜਿਸ ਦਾ ਬਾਅਦ ਵਿੱਚ ਕੋਈ ਥਹੁ ਪਤਾ ਨਹੀਂ ਲੱਗਦਾ। ਲਗਾਤਾਰ ਗੁਰਦੁਆਰਿਆਂ ਦੀ ਹੋ ਰਹੀਆਂ ਚੋਰੀਆਂ ਕਾਰਨ ਲੋਕ ਪਰੇਸ਼ਾਨ ਅਤੇ ਦੁਖੀ ਨੇ। ਗੁਰਦੁਆਰਾ ਸਾਧ ਸੰਗਤ ਮਜੀਠਾ ਰੋਡ ਦੇ ਗ੍ਰੰਥੀ ਅਤੇ ਭਾਈ ਰਾਜਨਦੀਪ ਅਤੇ ਲੋਕਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।